ਹਾਂਜੀ ਮਿੱਤਰੋ, welcome ਹੈ ਜੀ ਸਾਰਿਆਂ ਦਾ ਆਪਣੇ ਨਿਊ ਵੀਡੀਓ 'ਚ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ। ਤਾਂ ਮੀਂਹ ਪਿਆ ਆ ਤਾਂ ਗਾਰਾ ਹੀ ਗਾਰਾ ਹੋਇਆ ਪਿਆ ਆ, ਟਰੈਕਟਰ ਵੀ ਲਿਬੜਿਆ ਪਿਆ ਸਾਰਾ ਹੀ। ਤੇ ਅੱਜ ਦਾ ਬਲੌਗ ਹੈਗਾ ਆਪਣਾ ਬਾਸੀ ਛੱਤੀ ਤੀਹ ਆਪਣੇ ਹਾਲੈਂਡ ਦੇ ਉੱਤੇ। ਤੇ ਇਹਨੂੰ ਹਨਾ ਆਪਾਂ ਇਕਾਹਠ ਨੰਬਰ ਟਰਬੋ ਲਾਈ ਆ ਇਹਨੂੰ, ਤੇ ਇਕਾਹਠ ਨੰਬਰ ਜਿਹੜੀ ਇਹਨੂੰ ਟਰਬੋ ਲੱਗੀ ਆ, ਉਹ ਲੱਗੀ ਆ ਮੋਡੀਫਿਕੇਸ਼ਨ ਕਰਕੇ, ਮੋਡੀਫਾਈ ਕੀਤੀ ਲੱਗੀ ਆ। ਤੇ ਆਪਾਂ ਇਹਨੂੰ ਹੁਣ ਦੂਜੀ ਲਾਉਣੀ ਆ, ਬਿਲਕੁਲ Original ਟਰਬੋ ਲਾਉਣੀ ਆ, ਜਿਹਦੇ ਚ ਕੋਈ ਮੋਡੀਫਿਕੇਸ਼ਨ ਨਹੀਂ ਗੀ ਹੈਗੀ। ਤਾਂ ਆਪਾਂ ਉਹਦਾ ਫਰਕ ਦੇਖਣਾ ਆ ਬਈ Original ਦਾ ਤੇ modified ਟਰਬੋ ਦਾ ਕੀ ਫਰਕ ਆ। ਪਹਿਲਾਂ ਤਾਂ ਆਪਾਂ ਇਹਨੂੰ Original ਦੇ ਉੱਤੇ ਚੈੱਕ ਕਰਾਂਗੇ। ਮੈਂ ਤੁਹਾਨੂੰ ਚੈੱਕ ਵੀ ਕਰਾ ਦਿੰਦਾ ਵੀ ਇਹਨੂੰ। ਹਾਂ, ਤੇ ਇਹਨੂੰ ਇਕਾਹਠ ਨੰਬਰ ਟਰਬੋ ਲੱਗੀ ਆ, ਆਹ ਕਰੋ ਚੈੱਕ, ਇਹ modified ਹੋਈ ਲੱਗੀ ਹੈ ਇਹਨੂੰ ਟਰਬੋ। ਤੇ ਹੁਣ ਆਪਾਂ ਲੈ ਕੇ ਆਏ ਆ ਨਵੀਂ ਬਿਲਕੁਲ Original ਇਕਾਹਠ ਨੰਬਰ ਟਰਬੋ, ਉਹ ਵਿਦਆਊਟ ਮੋਡੀਫਿਕੇਸ਼ਨ ਆ, ਉਹ Original ਆ। ਤੇ ਪਹਿਲਾਂ ਆਪਾਂ ਇਹਨੂੰ ਹਨਾ ਚਲਾ ਕੇ ਦੇਖਾਂਗੇ ਇਹ ਵਾਲੀ ਟਰਬੋ ਦੇ ਨਾਲ ਵੀ ਕੀ ਲੋਡ ਮੰਨਦਾ ਆ, ਕਿੱਦਾਂ ਆ। ਤਾਂ ਫੇਰ ਆਪਾਂ ਇਹਨੂੰ ਬਿਲਕੁਲ Original ਲਾ ਕੇ ਦੇਖਾਂਗੇ ਵੀ ਦੇਖਾਂਗੇ ਵੀ ਕੋਈ ਫਰਕ ਹੈਗਾ Original ਦਾ ਤੇ modified ਟਰਬੋ ਦਾ, ਇਹ ਕਿੱਥੋਂ ਕੰਮ ਕਰਦੀ ਹੈ ਤੇ ਉਹ ਕਿੱਥੋਂ ਕੰਮ ਕਰਦੀ ਆ। ਅੱਛਾ, ਲਿਆ ਕੱਢ ਕੇ ਟਰਬੋ। ਤਾਂ ਆਪਾਂ ਹੁਣ Original ਟਰਬੋ ਮੰਗਾਈ ਆ, ਤੇ ਆ ਕੱਲ ਆਪਾਂ ਘੋੜਾ ਆਪਣੇ ਵਾਲਾ ਵੀ ਚੈੱਕ ਕੀਤਾ ਸੀ ਪੰਦਰਾਂ ਹਲਾਂ ਤੇ, ਆਪਾਂ ਹਲ ਪਾ ਕੇ ਇਹਨੂੰ ਵੀ ਚੈੱਕ ਕਰਾਂਗੇ। ਤੇ ਆ ਲਿਆਂਦੀ ਹੁਣ ਆਪਾਂ ਨਵੀਂ ਟਰਬੋ, ਆ ਪੈਕਿੰਗ ਦੇ ਵਿੱਚ ਆ। ਤਾਂ ਆਪਾਂ ਇਹਦਾ ਆਹ ਜਿਹੜਾ ਵੇਸਟ ਗੇਟ ਪਾ ਲਿਆ, ਇਹ ਆਪਾਂ ਲਾਹ ਦੇਣਾ ਆ, ਇਹਦਾ ਕੋਈ ਕੰਮ ਨਹੀਂਗਾ ਹੈਗਾ, ਇਹਨੂੰ ਖੋਲ ਦੇਣਾ ਆ। ਖੋਲ ਕੇ ਤਾਂ ਆਪਾਂ ਬਿਲਕੁਲ ਸਿੰਪਲ ਕਰਕੇ ਟਰਬੋ ਲਾਉਣੀ ਆ ਇਹਨੂੰ। ਆਪਾਂ ਇਹਦਾ ਨਾ ਹੁਣ ਐਕਟੀਵੇਟਰ ਇਹਨੂੰ ਖੋਲ ਦੇਣਾ ਆ।
ਹੂੰ।
ਇਹਨੂੰ ਖੋਲਦੇ ਆ ਤੇ ਇੱਧਰਲੇ ਪਾਸੇ ਜਿਹੜਾ ਆ, ਇਹਨੂੰ ਆਪਾਂ ਇੱਧਰਲੇ ਪਾਸੇ ਵੈਲਡ ਕਰ ਦੇਣਾ। ਇੱਥੇ ਆਪਾਂ ਟੁੱਚ ਲਵਾ ਦੇਣਾ ਆ ਨਾਲ ਲਾ ਕੇ। ਇਹਦਾ ਕੋਈ ਇਹਦਾ ਕੋਈ ਕੰਮ ਹੀ ਨਹੀਂਗਾ ਹੈਗਾ।
ਹੂੰ।
ਆਪਾਂ ਤਾਂ ਏਅਰ ਵੱਧ ਤੋਂ ਵੱਧ ਆਪਾਂ ਨੂੰ ਚਾਹੀਦੀ ਆ।
ਕਰਤਾ ਆਪਰੇਸ਼ਨ ਆਉਂਦੀ ਦਾ।
ਹਵਾ ਜ਼ਿਆਦਾ ਹੋ ਜਾਣੀ ਯਾਰ, ਤੁਸੀਂ ਐਕਚੁਏਟਰ ਐਵੇਂ ਹੀ ਖੋਲੀ ਜਾਂਦੇ ਆ।
ਐਕਚੁਏਟਰ ਦਾ ਖੋਲਣਾ ਹੀ ਪੈਣਾ ਇਹਦਾ।
ਇਹ ਇਹ ਘੋੜੇ ਬਿਨਾਂ ਐਕਚੁਏਟਰ ਵਾਲੇ ਹੀ ਆ।
ਸਾਡੇ ਇਹ ਬਿਨਾਂ ਐਕਚੁਏਟਰ ਵਾਲੇ ਘੋੜੇ ਆ, ਇਹਦਾ ਕੋਈ ਕੰਮ ਨਹੀਂ ਹੈਗਾ ਐਕਚੁਏਟਰ ਦਾ। ਚੱਕੋ ਜੀ,
ਕਰਤਾ ਜੀ ਆਪਰੇਸ਼ਨ।
ਕਰਤਾ ਇਹਦਾ ਆਪਰੇਸ਼ਨ।
ਜੱਸੇ ਨੂੰ ਫਰੇਮ ਕਰਾ ਕੇ ਰੱਖੀ ਹੋਈ ਐਕਚੁਏਟਰ ਨੂੰ।
ਇਹਦਾ ਕੋਈ ਕੰਮ ਹੀ ਹੈ ਨਹੀਂਗਾ ਇਹਦਾ ਮਿੱਤਰੋ, ਕੋਈ ਕੰਮ ਨਹੀਂ ਹੈਗਾ ਐਕਚੁਏਟਰ ਦਾ।
ਇਹ ਤਾਂ ਦੂਜੇ ਨਟ ਲੱਗਣਗੇ ਭਾਜੀ।
ਦੇਖਦੇ ਆ,
ਦੂਜੇ ਲੱਗਣੇ।
ਨਹੀਂ, ਇਹ ਬੈਂਜੋ ਆ ਨਾ ਭਾਜੀ, ਹਾਲੇ ਤਾਂ ਇਹਨੂੰ ਇਦਾਂ ਹੀ ਪਿਆ ਰਹਿਣ ਦੋ, ਕੋਈ ਚੱਕਰ ਨਹੀਂ, ਵਾਰਸ਼ਾ ਲਿਆ ਕੇ ਪਾ ਦਾਂਗੇ।
ਹੂੰ, ਦੂਜੇ ਨਟ ਲੱਗ।
ਇਹਦੇ ਵਿੱਚ ਬਾਸ਼ਲਾਂ ਹੋਰ ਪੈਣੀਆਂ ਆ, ਬਾਸ਼ਲਾਂ ਤਿੰਨ ਚਾਰ ਪਾ ਕੇ ਫੇਰ ਲੱਗ ਜਾਣਾ।
ਹੂੰ
ਆ ਵੀ ਦੇਖ ਲੈਂਦੇ ਆ, ਸ਼ਾਇਦ ਆਹ ਲੱਗ ਜਵੇ।
ਹੂੰ। ਆਹ ਟਾਈਟ ਆ ਥੋੜਾ।
ਚੂੜੀ ਦਾ ਫਰਕ ਹੈ।
ਇਹਦੇ 'ਚ ਬਾਸ਼ਲਾਂ ਹੋਰ ਪਾ ਕੇ ਇਹਨੂੰ ਕਰ ਦਿੰਦੇ ਬੰਦ। ਤੇ ਇੱਥੇ ਆਪਾਂ ਨਟ ਲਾ ਦੇਣਾ ਆ ਆਹ ਵਾਲਾ ਨੈਂਜੋ ਵਾਲਾ, ਤੇ ਆਹ ਸਾਈਡ ਆਪਾਂ ਇਧਰੋਂ ਬੰਦ ਕਰ ਦੇਣੀ ਆ। ਬਸ ਟਰਬੋ ਆਪਣੀ ਰੈਡੀ ਆ ਲੱਗਣ ਨੂੰ ਉੱਤੇ,
ਆਪਰੇਸ਼ਨ ਤਾਂ ਆਉਂਦੀ ਦਾ ਹੀ ਕਰਤਾ।
ਇਹਦਾ ਕੋਈ ਕੰਮ ਨਹੀਂ ਹੈਗਾ। ਮਿੱਤਰੋ, ਇਹਨੂੰ ਹੁਣ ਆਪਾਂ ਬਿਲਡ ਨਹੀਂ ਕਰਨਾ, ਆਪਾਂ ਪੱਤੀਆਂ ਬਣਾ ਲਈਆਂ। ਆਹ ਪੱਤੀ ਲਾ ਕੇ ਇਹਦੇ 'ਚ ਪਾ ਕੇ ਇੱਥੇ ਇਦਾਂ ਆਪਾਂ ਇਹਨੂੰ ਇਦਾਂ ਆਪਾਂ ਇਹਨੂੰ ਲੌਕ ਕਰ ਦੇਣਾ ਇਹਨੂੰ। ਤੇ ਇਧਰਲੇ ਪਾਸੇ ਆਪਾਂ ਨਟ ਲਾਤਾ, ਨਟ ਦਿਖਾ ਦੇ
ਨਟ।
ਆਹ ਦੇ ਇੱਧਰ ਆਪਾਂ ਬਾਸ਼ਨਾ ਪਾ ਕੇ ਨਟ ਬੰਦ ਕਰਤਾ ਆ। ਉਧਰਲੇ ਪਾਸੇ ਆਪਾਂ ਪੱਤੀ ਬਣਾ ਲਈ, ਹੁਣ ਐਲਗੀ ਆਪਾਂ ਵਿੱਚ ਕੱਸ ਦੇਣੀ ਆ। ਇਹਦਾ ਜਗਾੜਮੈਂਟ ਹੁਣ ਆਪਾਂ ਵੈਲਡਿੰਗ ਵਾਲਾ ਕੰਮ ਚੇਂਜ ਕਰਕੇ ਤੇ ਹੁਣ ਸਿੱਧੀ ਕੱਸ ਦੇਣੀ ਪੱਤੀ। ਮਿੱਤਰੋ, ਤੁਰ ਪਏ ਆਪਾਂ ਤੇ ਚੱਲਦੇ ਆ ਹੁਣ ਘਰ ਜਾ ਕੇ ਤੇ ਘੋੜਿਆਂ ਨੂੰ ਕਰਦੇ ਚੈੱਕ ਤੇ ਸਮਾਨ ਲਿਆ ਲੈ। ਯਾਰ ਵੇਲੀ ਬੈਠੇ ਆ ਵਿੱਚ ਸਾਰੇ ਹੀ, ਆਹ ਪਿੱਛੇ ਸੰਗਤਾਂ ਫੋਰਸਾਂ ਬੈਠੀਆਂ ਸਾਰੀਆਂ ਹੀ।
ਮੋਰੇ ਮੜਾ ਜਿਹਾ।
ਹੁਣ ਕਰਦੇ ਆ ਜਾ ਕੇ ਘੋੜੇ ਨੂੰ ਚੈੱਕ, ਦੇਖਦੇ ਆ ਵੇ ਕੀ ਫਰਕ ਨਿਕਲਦਾ ਦੋਨਾਂ ਦੇ ਵਿੱਚ ਟਰਬੋਆਂ 'ਚ। ਆਪਾਂ ਇਹਦੀ ਆ ਨਾ ਮਿੱਤਰੋ ਪਹਿਲਾਂ ਹੁਣ ਸ਼ੋਅ ਖੋਲ ਲਈਏ, ਤਾਂ ਟਰਬੋ ਤਾਂ ਫੇਰ ਆਪਾਂ ਉੱਥੇ ਗਰਾਊਂਡ ਦੇ ਵਿੱਚ ਹੀ ਇਹਦਾ ਚੈੱਕ ਕਰ ਲੈਣਾ ਆ, ਲਾ ਕੇ ਫੇਰ ਬਦਲ ਲਵਾਂਗੇ। ਸ਼ੋਅ ਆਪਾਂ ਇਹਦੀ ਇੱਥੇ ਘਰੇ ਲਾ ਕੇ ਰੱਖ ਜਾਣੀ ਆ। ਲੈ ਵੀ ਸ਼ੋਅ ਖੋਲ ਲਓ ਤੁਸੀਂ ਆਤੇ, ਠੀਕ ਆ। ਤੇ ਆਹ ਕਰੋ ਚੈੱਕ, ਨੌ ਫੁੱਟਾ ਜਗਤਜੀਤ ਦਾ ਸੁਪਰ ਸੀਡਰ, ਨੌ ਫੁੱਟਾ ਹੈ ਜਗਤਜੀਤ।
ਬਾਬਾ ਕਿੱਡਾ ਲਾਦਾ ਪਿੱਛੇ ਹੁਣ। ਵਧਾਈਆਂ ਭਾਜੀ ਬਹੁਤ ਬਹੁਤ ਜੀ।
ਸਵਾ ਵਧਾਈਆਂ ਜੀ, ਸਵਾ ਵਧਾਈਆਂ।
ਬਹੁਤ ਬਹੁਤ ਵਧਾਈਆਂ ਤੁਹਾਨੂੰ ਸੁਪਰ ਸੁਪਰ ਦੀਆਂ ਨਵੀਆਂ ਜੀ।
ਵੇ ਮਿੱਤਰੋ, ਸੌ ਦਿੱਤੀ ਲਾ ਤੇ ਹਲ ਪਾ ਲਈਏ।
ਤਾਂ ਸਲਾਂਸਰ ਆ ਮੈਂ ਲੈ ਕੇ ਆਇਆ, ਇਹ ਇਹਨੂੰ ਕੱਸਣਾ ਆਪਾਂ। ਹਲ ਪਾ ਲਈਏ ਤਾਂ ਫੇਰ ਇਹਨੂੰ ਪਹਿਲਾਂ ਪਿੰਡ ਚਲਾ ਕੇ ਚੈੱਕ ਕਰਦੇ ਆ। ਫਿਰ ਉਹ ਇੱਕ ਜਗ੍ਹਾ ਤੇ ਆਪਾਂ ਇਹਦੇ ਲੀਵਰ ਬੰਨ ਲੈਣੇ ਆ, ਉਹੀ ਜਗ੍ਹਾ ਤੇ ਬਾਅਦ ਦੇ ਵਿੱਚ ਇਹਨੂੰ ਫਿਰ ਦੂਜੀ ਟਰਬੋ ਨਾਲ ਚੈੱਕ ਕਰਾਂਗੇ। ਬਹੁਤ ਗਰਮੀ ਆ ਨਾ, ਤਸੱਲੀ ਕਰਾਈ ਪਈ ਗਰਮੀ ਨੇ। ਮਿੱਤਰੋ, ਇਹਨੂੰ ਕਰਦੇ ਆ ਚੈੱਕ ਹੁਣ।
ਲਓ ਮਿੱਤਰੋ, ਲੈਫਟ ਸੈਂਸਿੰਗ ਕਰਦੇ।
ਚਾਹੀਦਾ ਵਾ ਬਸ ਮਾੜਾ ਜਿਹਾ ਇੰਨਾ ਕੁ ਚੱਕ ਮਾਰੋ ਜੀ।
ਆ ਫੜੀ ਚਾਕੂ
ਆ ਬਸ ਮਾੜਾ ਉੱਚਾ ਕਰ। ਮੈਂ ਪੱਧਰੇ ਲਈ ਆ ਕੇ ਦੇਖਿਓ। ਗੋਗੋ ਟਾਇਰ ਵੀ ਨਹੀਂ ਮਾਰਨਾ ਉਧਰੋਂ।
ਨਹੀਂ, ਓਦਾਂ ਵੇਚਦਾ ਚੁੱਕ ਲਾ ਪਹਿਲਾਂ।
ਲਓ ਵੀ ਮਿੱਤਰੋ, ਚੈੱਕ ਹੁੰਦਾ ਝੋਟਾ। ਦੂਜੇ ਚ ਚੱਲਦਾ ਮਿੱਤਰੋ।
ਦੂਜੇ 'ਚ ਚੱਲਦਾ ਜੀ। ਕਰਨ ਲੱਗੇ ਟਰਬੋ ਚੇਂਜ।
ਦੂਆ ਉਹ ਸਹੀ ਨਹੀਂ ਭਾਈ, ਜਿਹੜਾ ਸਾਈਡ ਜੀ ਤੋਂ ਪਾਨਾ ਚ ਪੈਂਦਾ ਹੁੰਦਾ, ਏਦਾਂ ਘੁਮਾਏ ਪੈਣਾ।
ਉਹ ਇੱਥੇ ਬਹਿਣਾ ਨਹੀਂ ਦੂਜਾ ਉੱਪਰੋਂ।
ਉਹ ਹਿਸਾਬ ਕਿਤਾਬ ਹੁੰਦਾ। ਇੱਕ ਛੋਟਾ ਜਿਹਾ ਲਿਆ ਵੇ, ਛੋਟਾ ਜਿਹਾ ਜਿੱਦਾਂ ਦੂਆ ਨਹੀਂ ਹੁੰਦਾ ਪੈਪ ਰੈਂਚ ਜਿਹਾ ਵਾਂਗੂ, ਉਹ ਫਿੱਟ ਜਿਹਾ ਕਰਕੇ ਉਹਨੂੰ ਘੁਮਾ ਲਵੇ ਸੀ ਆਪਾਂ ਉਹ ਉਹ ਤੋਂ ਮੈਂ ਨਾ ਜੇ ਉਧਰ ਨੂੰ ਗਏ ਮੈਂ ਤਾਂ ਪੂਰਾ ਭਾਜੀ ਜਿੱਥੋਂ ਘਾਹ ਲਿਆਏ ਨਾ ਗੱਟੀਆਂ ਗੁੱਟੀਆਂ, ਉਹ ਸਮਾਨ ਵਧੀਆ ਨਿਕਲਿਆ ਨਾ। ਕਈ ਕੁਛ ਲੈ ਕੇ ਆਇਆ ਨਾ ਭਾਜੀ ਉੱਥੋਂ ਆਪਾਂ।
ਠੀਕ ਹੀ ਆ।
ਇੱਥੇ ਪਾਣੀ
ਸਾਲੀ ਗਰਮੀ ਬਹੁਤ ਆ ਬਾਬਾ, ਖੜਿਆਂ ਨੂੰ ਉੱਤੇ ਨਿਚੜੀ ਜਾਂਦਾ ਬੰਦਾ।
ਠੰਡ ਜਿਹਾ ਹੋਇਆ ਨਾ, ਮੀਂਹ ਪਿਆ ਨਾ ਆਲੇ ਦੁਆਲੇ, ਮੀਂਹ ਪੈਣ ਨਾਲ ਹੋਇਆ।
ਹਵਾ ਚੱਲਦੀ ਫਿਰ ਤਾਂ ਸਹੀ ਹੈ, ਹਵਾ ਨਹੀਂ ਚੱਲਦੀ।
ਹੂੰ ਕੱਲ੍ਹ ਮੀਂਹ ਪਿਆ ਆ, ਆਪਣੇ ਤਾਂ ਪਿਆ ਹੀ ਨਹੀਂ ਹੈਗਾ। ਤਲਵਣ ਪੂਰੇ ਪਿੰਡ
ਇੱਥੇ ਡੈਗ ਪਿਆ ਮੋਰੇ।
ਥੱਲੇ ਦਾ ਵੀ ਹੋਣਾ ਭਾਜੀ, ਅੱਜ ਦਾ ਹੋਣਾ ਥੱਲੇ ਦਾ ਵੀ।
ਹੁਣ ਥੱਲੇ ਦੇ।
ਚੱਲ ਚੱਲ ਛੱਡ।
ਅੱਜ ਦਾ ਅੱਜ ਕੱਲ੍ਹ ਨਾ ਭਾਜੀ ਟੱਪਣਾ ਵੀ ਤੇ ਇੱਥੇ ਪੀਣਾ ਪਾਣੀ ਮੇਰਾ ਹੀ ਗਲਾਸ ਬਚਿਆ।
ਲਾ ਲਈਏ।
ਉੱਥੇ ਲੈ।
ਟਿੱਕੀ ਫਿਰ ਇਹੀ ਖੋਲ ਕੇ ਲਾ ਲਈ ਇਹਨੂੰ।
ਨਹੀਂ ਪੀਣਾ? ਮੈਂ ਤੇਰਾ ਹੀ ਬਚਿਆ ਇੱਕ ਗਲਾਸ ਮਾਰਨਾ।
ਗਰਮ ਜ਼ਿਆਦਾ ਹੀ ਆ ਹਲੇ।
ਮਹਾਰਾਜ ਤੁਰਿਆ ਵੀ ਜ਼ਿਆਦਾ ਆ।
ਕਰਮ ਹੈਗੀ ਆ।
ਗਰਮ ਬਹੁਤ ਹੈ।
ਆਹ ਵਾਲਾ ਖੋਲ ਕੇ ਆਹੀ ਬੈਂਟ ਲਾ ਦੇਣਾ ਉੱਤੇ।
ਨਾਟ ਮੋਰੇ ਕਿੱਥੇ ਡਿੱਗਿਆ?
ਉਹਦੇ ਭਾਈ ਮੈਂ ਸਾਹਮਣੇ ਪਿਆ, ਮੈਂ ਚੱਕ ਲੈਣਾ ਵੀ।
ਚੱਕ ਲੈ।
ਹੁਣ ਆਹ ਜਿਹੜੀ ਟਰਬੋ ਆ, ਇਹ ਇਕਾਹਠ ਨੰਬਰ ਮੋਡੀਫਾਈ ਆ, ਆਹ ਜਿਹੜੀ ਆ ਇਹ ਨਾਰਮਲ ਆ। ਹੁਣ ਮੋਡੀਫਾਈ ਦੀ ਪਰਫਾਰਮੈਂਸ ਤੁਸੀਂ ਚੈੱਕ ਕਰ ਲਈ, ਹੁਣ ਇਹਨੂੰ ਲਾ ਕੇ ਦੇਖਦੇ ਆ ਕੀ ਆਂਦੀ ਆ।
ਉਹ ਲੱਗੀ ਭਾਜੀ ਜਾਨ ਤੇ ਮੇਰੇ
ਆ ਪਿਆ ਓਏ।
ਮਿਲ ਗਿਆ ਦੂਜਾ ਵੀ। ਟਰੈਕਟਰ ਨੂੰ ਰੋਕੇ ਨੂੰ ਵੀਹ ਮਿੰਟ ਤਾਂ ਹੋ ਹੀ ਗਏ,
ਹੂੰ
ਹਲੇ ਤੱਕ ਗਰਮ ਪਿਆ ਆ ਸਮਾਨ।
ਜ਼ਿਆਦਾ ਹੀ ਹੋ ਗਿਆ ਨਾ।
ਗਰਮ ਹੋਣੀ ਆ, ਅੱਗ ਤਾਂ ਬਲਦੀ ਆ।
ਅੱਗ 'ਚ ਲੱਗੀ ਪਈ ਆ।
ਬੰਦੇ ਬਾਹਰ ਅੱਗ 'ਚ ਲੱਗੇ ਪਏ ਆ।
ਜ਼ੋਰ ਵੀ ਬਹੁਤ ਲੱਗਾ ਸਾਹ ਜਿਹਾ ਵੀ ਬਹੁਤ ਘੁੱਟ ਕੇ ਲੱਕੜੀ ਜਾਂਦਾ।
ਧੁੱਕੀ ਵੀ ਤੇ ਇੰਨੀ ਗੱਡੀ ਦੀ। ਚਲੋ ਜੀ, ਇਹ ਤਾਂ ਸੌਖਾ ਹੀ ਆ ਗਿਆ,
ਆਹ ਔਖਾ ਜਿਹਾ ਨਿਕਲੂਗਾ।
ਉਹ ਦੇਖਣੇ ਪੈਣੇ।
ਨਹੀਂ, ਆਹ ਪਹਿਲਾਂ ਖੋਲ ਲੈਣਾ ਸੀ ਭਾਜੀ।
ਪੁਰਾਣਾ ਜਿਹਾ ਟਾਇਰ ਹੋਰ ਉਹਨੂੰ ਖੋਲ ਲਿਆ, ਕੱਸ ਲਿਆ ਇਦਾਂ ਨਾ।
ਹਾਂ ਭਾਜੀ, ਆਹ ਪਹਿਲਾਂ ਹੁਣ ਖੋਲ ਲਈ ਫਿਰ।
ਨਹੀਂ, ਜਿੰਨਾ ਹੁਣ ਐਕਸਪੀਰੀਅੰਸ ਹੋ ਗਿਆ, ਹੁਣ ਤਾਂ ਟਰੈਕਟਰ ਸਾਰਾ ਖੋਲ ਕੇ ਬੰਨ ਲਾਂਗੇ ਇੱਕ ਵਾਰੀ।
ਆਹ ਭਾਜੀ ਪਹਿਲਾਂ ਖੋਲ ਲਓ ਮੈਂ ਤੇ ਹੁਣ ਮੁੜ
ਪੁਰਾਣੀ ਮਸ਼ੀਨਰੀ 'ਚ ਬੰਦਾ
ਆ ਚਾਬੀ ਨਾਲ ਖੋਲੂ ਆਹ।
ਕੇ ਘੁੰਮਣਾ ਆ ਭਾਜੀ ਫੇਰ।
ਉੱਥੋਂ ਜੱਸੇ ਸੋਲਾਂ ਸਤਾਰਾਂ ਦੀ ਚਾਬੀ ਲੈ ਕੇ ਆਈ ਉੱਥੋਂ, ਪਾਨਾ ਦੇ ਪਾਨਾ ਲਿਆ ਕੇ।
ਨਹੀਂ ਨਹੀਂ ਭਾਈ, ਟੇਢਾ ਨਾ ਪਾਓ, ਇਹ ਖਰਾਬ ਹੋ ਜਾਣੀ ਫਿਰ ਗਰਮ।
ਲਿਆ ਸਤਾਰਾਂ ਦੀ ਚਾਬੀ ਤੇ ਪਾਨਾ ਜਾਂ ਇਹਨੂੰ ਹੋਲੀ ਘੁਮਾ, ਇਹਨੂੰ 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 ਘੁਮਾ।
ਪਹਿਲਾਂ ਆਹ ਪਹਿਲਾਂ ਖੋਲੋ ਭਾਜੀ।
ਨਾ ਭਾਜੀ, ਆਹ ਨਟ ਜਿਹੜਾ ਪਿੱਛੇ ਚੈੱਕ ਨਟ ਕਰ ਛੋਟਾ।
ਸਾਲਾ ਵੀ ਇਕੱਠੇ ਕਰ ਦੇ।
ਨਹੀਂ ਨਹੀਂ, ਜੇ ਆਹ ਇੱਧਰ ਵੀ ਨਟ ਛੋਟਾ ਛੋਟਾ ਛੋਟਾ।
ਆ ਉਹ ਵੀ ਪਾ ਲਓ ਫੇਰ ਇਕੱਠੇ ਕੱਸ ਦਵਾਂ। ਉਹ ਪਿਆ ਬਾਈ ਛੋਟ।
ਪੱਤੀਆਂ ਨਹੀਂ, ਇੱਕੋ ਲਾਉਣੀ, ਪੱਤੀਆਂ ਤਾਂ ਐਕਸਟਰਾ ਬਣਵਾ ਕੇ ਲਿਆਉਣੀਆਂ।
ਉਹ ਐਕਸਟਰਾ ਬਣਾ ਲਿਆ।
ਲੈ ਭਾਜੀ,
ਹੈਲੋ।
ਉਹਨੂੰ ਉੱਥੇ ਰੱਖ ਕੇ ਘੁਮਾ ਲਓ ਜਿੱਦਾਂ।
ਜੈਨ ਫੜਾ।
ਜੈਨ ਕਿੱਥੇ?
ਨਹੀਂ ਲੱਤੀ ਨਾ ਡੋ।
ਨਟ ਆ ਸਾਰੇ ਨਟ ਚੱਕ ਲਾ ਵਾਲੇ।
ਗਰਮੀ ਬਹੁਤ ਆ ਨਾ।
ਬਹੁਤ ਗਰਮੀ ਆ, ਹੋਰ ਕੀ।
ਅੱਧੇ ਘੰਟੇ ਚ ਕੱਸ ਕੇ ਮਾਰੀ ਲਾ।
ਬਾਬਾ ਵਾਲਾ ਖੌਫ ਵੀ ਨਹੀਂ।
ਜੋ ਕਿਤੇ ਉਹ ਤਾਂ ਚਲਾਉਂਦੇ ਉਹਨਾਂ ਭਾਜੀ ਬਹਿ ਜਾਓ ਕਰਦੇ ਆ।
ਇੱਕ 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 ਵਾਰੀ ਮੈਂ ਤੇ ਭਾਜੀ ਨੇ ਹਨਾ ਆਪਣੇ ਦੂਜੇ ਘੋੜੇ ਤੇ ਆਂ ਜਿੱਦਾਂ ਆ ਕੇ ਖੜਾ ਕੀਤਾ, ਨਾਲ ਹੀ ਚੱਕੇ ਚਾਬੀ ਪਾਉਣੇ, ਉਹ ਟਰਬੋ ਲਾ ਕੇ ਉਹ ਮਿੰਟ ਲਾਇਆ ਕੱਸ ਕੇ ਸਾਨੂੰ।
ਘਰੇ
ਗਰਮ ਗਰਮ।
ਹੁਣ ਜਿੱਦਾਂ ਹੁਣ ਮੈਨੂੰ ਨਹੀਂ ਪਤਾ ਨਾ, ਹੁਣ ਮੈਂ ਉਹਨੇ ਕਹਿਣਾ ਯਾਰ ਬਹੁਤ ਔਖਾ ਕੰਮ ਹੈ ਨਾ, ਕਹਿਣਾ ਯਾਰ ਕੁੰਡਾ ਖੋਲਾਂਗੇ ਜਾਂ ਬਹੁਤ ਹੁੰਦਾ ਸੀ।
ਉਦੋਂ ਆਪਾਂ ਦੋਨੇ ਹੀ ਆ ਨਾ ਭਾਜੀ।
ਮੈਂ ਤਾਂ ਸਹੀ ਹਾਂ, ਹੁਣ ਦੇਖ ਲਾ ਮਿੰਟ ਦਸ ਨਹੀਂ ਲਾਈ ਭਾਈ ਨੇ, ਮਿੰਟ ਚ ਲਾ ਕੇ।
ਉਹ ਡਰਿਲ ਜਿਹੀ ਚਾਹੀਦੀ ਆ ਭਾਜੀ, ਉਹ ਲੈ ਬੈਟਰੀ ਵਾਲੀ।
ਹੂੰ।
ਹਾਂ, ਉਹਨਾਂ ਮਿੰਟ ਚ ਕਰਿਆ ਕਰਿਆ ਨਾ ਜਿੱਦਾਂ ਬਾਹਰ ਲਿਆ ਕੇ ਉਹਨੂੰ।
ਮਾੜਾ ਜਿਹਾ ਹੋਵੇ
ਸਮਾਨ ਪੂਰਾ ਹੋਣਾ ਚਾਹੀਦਾ ਬਸ,
ਹਾਂ, ਇਹ
ਕੰਮ ਕਰਕੇ।
ਫੇਰ ਨਹੀਂ ਬੰਦਾ ਦੂਜਾ ਹੁੰਦਾ।
ਗੱਲ ਤਾਂ ਸਮਾਨ ਦੀ ਹੈ ਨਾ, ਸਮਾਨ ਪੂਰਾ ਚਾਹੀਦਾ।
ਹੂੰ।
ਇੱਕ ਨਾਲ ਬੰਦਾ ਕਾਰੀਗਰ ਮਾੜਾ ਜਿਹਾ ਹੋਵੇ, ਪਤਾ ਹੋਵੇ ਉਹਨੂੰ ਕੀ ਮਿੰਟ ਮਿੰਟ ਹੀ ਹਨਾ, ਇੱਕੋ
ਦੋ ਬੰਦੇ ਹੁਣ ਇੱਕੋ ਜਿਹੇ।
ਹੂੰ।
ਜਿਹੇ, ਫਿਰ ਮਿੰਟ ਮਿੰਟ ਹੀ ਬੰਦਾ ਖੋਲ ਲੈਂਦਾ। ਬੰਦਾ ਮਿੰਟੋ ਮਿੰਟ ਚਾਬੀਆਂ ਪਾਨੇ ਫੜਾਈ ਜਾਵੇ ਬੰਦਾ, ਚੰਨ ਝੱਟ ਖੋਲ ਲੈਂਦਾ।
ਇੱਕ ਅੱਜ ਗਰਮੀ ਵੀ ਪਾਪਾ ਬਹੁਤ ਆ।
ਹੂੰ।
ਗਰਮੀ ਕਹਿੰਦੀ ਤੁਹਾਡਾ ਦੇਣਾ ਕੀ।
ਜ਼ਹਿਰ ਕੀਤਾ ਪਿਆ।
ਹੰਮੇ ਬਹੁਤ ਹੋਇਆ ਆ। ਲਓ ਜੀ, ਆਹੀ ਬਸ ਰਹਿ ਗਈ ਸਪਲਾਈ ਲੱਗਣ ਵਾਲੀ, ਬਾਕੀ ਹੋ ਗਿਆ ਕੰਮ। ਲਓ ਮਿੱਤਰੋ, ਕਰਤੀ ਫਿੱਟ, ਆਉਣ ਗਾਣ ਲੱਗਾ ਸਟਾਰਟ। ਫਰਕ ਆ ਬਾਤ ਦਾ ਵੀ।
ਇਹ ਵੀ ਬਾਜ ਦਾ ਇਹ ਵੀ ਬਾਜ ਦਾ ਫਰਕ ਆ ਹੁਣ।
ਹੂੰ। ਬਹੁਤ ਫਰਕ ਆ।
ਇਹਦਾ ਧੂੰਆਂ ਘੱਟ ਬਖਦਾ, ਉਹਦਾ ਧੂੰਆਂ ਬਹੁਤ ਬਣਦਾ ਸੀ।
ਲਓ ਜੀ ਮਿੱਤਰੋ, ਹੁਣ ਆ ਝੋਟੇ ਨੂੰ ਕਰਨ ਲੱਗੇ ਆ ਚੈੱਕ ਟਰਬੋ ਤੋਂ ਬਾਅਦ। ਆ ਦੇਖ ਕਿੱਦਾਂ ਵਾਹਣ ਤੇ ਚਾਰੇ ਪੰਜੇ ਜਾਣੇ ਲੱਗੇ ਸੀ। ਲਓ ਜੀ, ਆਈਏ ਹਾਲੇ ਦੇ ਪਿੱਛੇ। ਮਿੱਤਰੋ, ਇਹ ਹਲ ਵੀ ਨਾਰਮਲ ਨਹੀਂ ਹੈਗੇ, ਟਾਈਮ ਦੇਖ ਲਓ ਕੱਢੀ ਹੈ ਤੇ ਫਾਲੇ ਪਾਏ ਆ ਇਹ ਚ ਨਵੇਂ, ਠੀਕ ਹੈ। ਤੁਸੀਂ ਇਹ ਹਿਸਾਬ ਲਾ ਲਓ, ਗੋਡੇ ਤੱਕ ਤਾਂ ਟੈਨ ਆਉਂਦੀ ਹੈ ਇਹਦੀ ਹਲ ਦੀ। ਵਾਹਣ ਤੁਸੀਂ ਦੇਖ ਲਓ ਕਿੱਦਾਂ ਦਾ ਬਣਾ ਦਿੱਤਾ, ਕਰੋ ਚੈੱਕ। ਇੱਕ ਗੱਲ ਆ, ਅੱਜ ਇਹ ਵੀ ਚੀਜ਼ ਕਲੀਅਰ ਹੋਈ ਆ ਵੀ ਡਾਇਮੈਂਸ਼ਨ ਦਾ ਟਰੈਕਟਰ ਦੇ ਨਾਲ ਬਹੁਤ ਫਰਕ ਪੈਂਦਾ ਆ। ਅੱਜ ਨੌ ਫੁੱਟੇ ਸੁਪਰ ਸੀਡਰ ਤੇ ਸਾਵਾਂ ਸਾਵਾਂ ਆਇਆ, ਮਤਲਬ ਲਾ ਲਓ ਵੀ ਇਹਦੇ ਕੁਇੰਟਲ ਡੇਢ ਕੁਇੰਟਲ ਦਾ ਬੰਪਰ ਹੋਣਾ ਇਹਦੇ ਅੱਗੇ, ਹੋਰ ਕੋਈ ਵਜਨ ਹੈ ਨਹੀਂ। ਟਾਇਰਾਂ ਦਾ ਆ, ਟਾਇਰਾਂ ਦਾ ਵੀ ਐਡਾ ਕੋਈ ਖਾਸ ਵਜਨ ਦਾ ਫਰਕ ਪੈਂਦਾ ਨਹੀਂ ਆ, ਠੀਕ ਹੈ, ਕਿਉਂਕਿ ਵਜਨ ਪਿੱਛੇ ਪਿੱਛੇ ਹੀ ਰਹਿ ਜਾਂਦਾ ਆ। ਪਰ ਫੇਰ ਵੀ ਸੁਪਰ ਸੀਡਰ ਤੇ ਬਹੁਤ ਘੱਟ ਉੱਠਿਆ ਇਹ ਟਰੈਕਟਰ। ਨਹੀਂ ਜੇ ਆਪਣੇ ਵਾਲਾ ਹੁੰਦਾ ਇਦਾਂ, ਠੀਕ ਹੈ, ਜੌਂਡੀਅਰ, ਉਹਨੇ ਬਹੁਤ ਉੱਠਣਾ ਸੀਗਾ ਖਾਲੀ ਨੇ, ਇੰਨਾ ਕੁ ਬੰਪਰ ਲੱਗਾ ਹੁੰਦਾ ਜੇ ਫੇਰ ਉਹਨੇ ਬਹੁਤ ਉੱਠਣਾ ਸੀਗਾ। ਬਾਕੀ ਹੁਣ ਉਹਨੂੰ ਕਰਕੇ ਦੇਖਦੇ ਆ ਚੈੱਕ ਕੀ ਆਂਦੇ ਆ। ਲਓ ਜੀ, ਹੁਣ ਕਰਦੇ ਆ ਜਿਹੜੀ Original stock ਟਰਬੋ ਆ ਜਿੱਦਾਂ ਇਹਦੀ ਆਉਂਦੀ ਇਕਾਹਠ ਨੰਬਰ ਉੱਤੇ ਚੈੱਕ। ਬਹੁਤ ਘਟ ਗਿਆ ਧੂੰਆਂ ਤਾਂ ਹੈ ਹੀ ਨਹੀਂ ਬਾਬਾ, ਬਹੁਤ ਫਰਕ ਪੈ ਗਿਆ ਧੂੰਏ ਦਾ ਤੇ।
ਉਹ ਐਨ ਬੰਦ
ਜੱਸੇ ਅੱਜ ਫੇਰ ਸਟੇਲਾ,
ਹਾਂ, ਪਹਿਲਾਂ।
ਅੱਜ ਫੇਰ ਸਟੇਲਾ। ਨਹੀਂ, ਬਹੁਤ ਫਰਕ ਪੈ ਗਿਆ ਧੂੰਆਂ ਦਾ, ਹੁਣ ਬਿਲਕੁਲ ਹੀ ਘਟ ਗਿਆ। ਘਟ ਗਿਆ ਯਾਰ, ਬਹੁਤ ਘਟ ਗਿਆ ਧੂੰਆਂ ਤੇ। ਦੇਖ ਦੂਜਾ ਆ, ਦੂਜਾ ਇਹ ਹੈ ਵੀ ਟੂ ਸਪੀਡ ਆ, ਇਹਦਾ ਤੋਰਾ ਜ਼ਿਆਦਾ ਆ ਆਮ ਨਾਲੋਂ। ਨਾਲੇ ਯਾਰ ਇਹ ਵਾਹੀ ਵਾਲੀ ਕੰਡੀਸ਼ਨ ਥੋੜੀ ਆ, ਇਹਦਾ ਧੱਕੇ ਵਾਲੀ ਕੰਡੀਸ਼ਨ ਆ। ਵਾਹੀ ਵਾਲੇ ਤਾਂ ਸੁੱਤੇ ਪਏ ਚੱਲੀ ਜਾਣਾ ਇਹਨੇ। ਬਿਲਕੁਲ ਨਾਰਮਲ ਆਰਪੀਐਮ ਆ ਦੇ।
ਦੂਜੇ ਚੱਲਦਾ ਦੇਖ, ਦੂਜਾ ਹਾਈ ਆ।
ਯਾਰ ਡੈਮ ਕੈਮ ਤੇਲ ਸੱਟਦੀ ਆ ਉਦੋਂ ਧੂੰਆਂ ਮਾਰ।
ਉਦੋਂ ਹਲਕਾ ਜਿਹਾ ਧੂੰਆਂ ਦਿਖਾਉਣਾ ਆ। ਟਰੈਕਟਰ ਦੀ ਆਵਾਜ਼ ਨੂੰ ਵੀ ਫਰਕ ਪਿਆ, ਆਵਾਜ਼ ਗੁੰਦਮੀ ਜਿਹੀ ਹੋ ਗਈ।
ਸਾਹ ਨਹੀਂ ਘੁੱਟਦਾ ਹੈਗਾ ਅੱਗੇ, ਸਾਹ
ਹਾਂ ਲਓ ਵੀ ਮਿੱਤਰੋ, ਆਹ ਕੁਛ ਰਿਜ਼ਲਟ ਆ, ਬਾਕੀ ਤੁਹਾਨੂੰ ਦਿਖਾਉਂਦੇ ਆ ਥੋੜੇ ਟਾਈਮ ਤੱਕ।
ਉਹਦੇ ਨਾਲੋਂ ਇਹ ਵਧੀਆ ਚੱਲਦੀ ਆ, ਧੂੰਆਂ ਵੀ ਘਟਿਆ ਆ।
ਧੂੰਆਂ ਵੀ ਹੈ ਨਹੀਂ, ਟਰੈਕਟਰ ਖੁੱਲਣ ਵੀ ਲੱਗ ਗਿਆ ਪਹਿਲਾਂ ਨਾਲੋਂ।
ਹਲੇ ਆਪਾਂ ਤੇਲ ਨਹੀਂ ਵਧਾ ਕੇ ਦੇਖਿਆ ਇਹਦਾ,
ਹਾਂ
ਹਲੇ ਤੇਲ ਨਹੀਂ ਖੋਲ ਕੇ ਦੇਖਿਆ।
ਤੇਲ ਖੋਲ ਕੇ ਵੀ ਦੇਖ ਲਓ,
ਇਹ ਦੂਆ
ਪਰ ਵੈਸੇ ਇੱਥੇ ਸਹੀ ਚੱਲੀ ਜਾਂਦਾ ਤੇਲ, ਜੇ ਨਾ ਵੀ ਖੋਲੀਏ ਤਾਂ ਵੀ ਕੋਈ ਫਰਕ ਨਹੀਂ ਆ।
ਪਹਿਲਾਂ ਨਾਲੋਂ ਫਰਕ ਆ, ਉਹ ਟਰਬੋ ਖੁੱਲਣ ਨਹੀਂ ਦਿੰਦੀ ਸੀ ਟਰੈਕਟਰ ਨੂੰ।
ਇਹ ਤਾਂ ਬਹੁਤ ਖੁੱਲਣ ਡਈ ਆ।
ਆਹੋ, ਧੂੰਆਂ ਵੀ ਘੱਟ ਮਾਰਦਾ ਅੱਗੇ ਨਾਲੋਂ।
ਜੱਸੇ ਜੱਸੇ ਨੂੰ ਭਾਈ ਕਹੋ ਜਿੱਦਾਂ ਵਾਹੀ ਵਾਲੇ ਚੱਕਰਾਂ ਤੇ ਚਲਾਉਂਦੇ ਆ ਨਾ, ਇਹ ਇੱਕ ਵਾਰੀ ਉੱਤੇ ਚਲਾਓ ਲੈ, ਜਿੱਥੇ ਵਾਹੀ ਇਹ ਚੱਲਦੀ ਹੈ ਨਾ,
ਉੱਥੇ ਦੇਖ ਚਲਾ ਕੇ ਜਿੱਥੇ ਬਾਈ ਨਾਲੇ ਉਹ ਥਾਂ ਪਾ ਦੇ ਜਿਹੜਾ ਉਹ ਰੱਖਾ
ਠੀਕ ਹੈ, ਜਿੱਥੇ ਵਾਹੀ ਵਾਲੇ ਚੱਕਰਾਂ ਤੇ ਚਲਾਉਣਾ ਤੂੰ।
ਮਾਰੋ।
ਸਾਮਾਨ ਗਿੱਲਾ ਹੋ ਗਿਆ ਗਰਮੀ ਨੇ।
ਆਹ ਦੇਖ ਕਰੋ, ਇਦਾਂ ਹੀ ਥੋੜੀ ਟੈਸਟਿੰਗਾਂ ਹੁੰਦੀਆਂ, ਆਹ ਕਰੋ ਚੈੱਕ।
ਟੈਸਟੀਆਂ ਕਰਨੀਆਂ ਸੌਖੀਆਂ ਪਈਆਂ ਕਿਤੇ।
ਕਿੰਨੇ ਨੰਬਰ ਲੱਗਿਆ? ਉਹ modified ਹੋਈ ਸੀ, ਇਹ Original ਆ।
ਲਓ ਜੀ, ਹੁਣ ਇਦਾਂ ਨਾ ਇਹਦਾ ਆਪਾਂ ਜਿਹਦਾ ਧੱਕਾ ਕਰੀ ਜਾਂਦੇ ਆ ਹਨਾ ਭਾਜੀ, ਉਹਦਾ ਸਹੀ ਆ। ਹੁਣ ਬਾਈ ਤੇ ਇਹਨਾਂ ਨੂੰ ਪਤਾ ਲੱਗ ਜਾਣਾ, ਜੱਸੇ ਨੂੰ ਪਤਾ ਲੱਗ ਜਾਣਾ ਵੀ ਟਰੈਕਟਰ ਸਮੋਕ ਦਾ ਜਮਾਂ ਹੀ ਜ਼ੀਰੋ ਆ ਦੇਖੋ।
ਹਾਂ, ਅੱਗੇ ਸਮੋਕ ਬਹੁਤ ਮਾਰਦਾ ਸੀ, ਅੱਗੇ ਤਾਂ ਉਦਾਂ ਹੀ ਧੂੰਆਂ ਮਾਰੀ ਜਾਂਦਾ ਸੀ ਟਰੈਕਟਰ, ਸਮੋਕ ਮਾਰੀ ਆ।
ਬਹੁਤ ਜ਼ਿਆਦਾ ਉਹ ਤਾਂ ਬਰੋਲੇ ਸੁੱਟੀ ਜਾਂਦਾ ਸੀਗਾ ਸਰੀਰ
ਧੂੰਆਂ ਤਾਂ ਕਰ ਗਿਆ ਬੰਦ।
ਧੂਆ ਬੰਦ ਹੋ ਗਿਆ ਹੁਣ। ਹਾਂ ਨਹੀਂ, ਹੁਣ ਆਪਾਂ ਕੰਮ ਖੋਲ ਦੇ ਆਪਣੇ
<laughs>
ਉਹ ਆਪਣੀ ਬੈਠੇ ਪਾਸ ਕਰਦੇ ਆ।
ਹਾਂ, ਟਰੈਕਟਰ ਜਦੋਂ ਆਪਣਾ ਸਹੀ ਆਰਪੀਐਮ ਤੇ ਆ ਕੇ ਧੂੰਆਂ ਬਾਹਰ ਘਟਾ ਜਾਂਦਾ।
ਉਹ ਸਟਾਰਟਿੰਗ ਤਾਂ ਦਿਖਾਉਣਾ ਹੀ ਆ ਭਾਈ, ਕੋਈ ਵੀ ਚੀਜ਼ ਆ, ਜਦੋਂ ਉਹਨੇ ਇੱਕ ਵਾਰੀ ਸ਼ੁਰੂ ਹੋਣਾ ਉਦੋਂ ਤਾਂ ਧੂੰਆਂ ਦਿਖਾ ਕੇ ਹੀ ਚੱਲਣਾ ਆ।
ਧੂੰਆਂ ਘਟਾ ਗਿਆ, ਡੀਜ਼ਲ ਕਰ ਗਿਆ।
ਦੇਖੋ ਐਦਾਂ ਐਦਾਂ ਨਹੀਂ ਬਾਈ ਕਰਦੇ ਹੈਂ। ਬਹੁਤ ਫਰਕ ਹੈ ਇਹਨੂੰ, ਬਹੁਤ ਫਰਕ ਹੈ।
ਫਰਕ ਆ ਉਹ ਟਰਬੋ ਬਹੁਤ ਹੀ।
ਇਹ ਦੂਏ ਚੱਲਦਾ ਹੋਣਾ ਨਾ।
ਲਓ ਜੀ, ਹੁਣ ਚੀਮੇ ਹੁਣੀ ਲੱਗੇ ਚੈੱਕ ਕਰਨ।
ਇਹ ਦੂਜੀ ਉਹ ਗੱਡੀ ਤਸੱਲੀ ਕਰਾ ਦੇ। ਹਾਲ ਮਿੱਟੀ ਕਿੰਨੀ ਫਸਦੀ ਆ ਵਿੱਚ, ਇਹ ਵੀ ਦੇਖ ਹਾਲ ਪਹਿਲੀ ਅੱਖਾਂ ਪੂਰਾ ਚੈੱਕ
ਹਾਲ ਵੀ ਮਿੱਤਰੋ ਐਨ ਥੱਲੇ ਲਾਏ ਪਏ ਆ।
ਹਾਲ ਇੰਨਾ ਨਾ, ਇੰਨਾ ਟਾਇਰਾਂ ਨੂੰ ਥੱਲੇ ਦੱਬ ਦਿੰਦੇ ਆ, ਗ੍ਰਿਪ ਨਹੀਂ ਨਿਕਲਣ ਦਿੰਦੇ। ਫੇਰ ਵੀ ਦੂਜੇ ਹਾਲ ਨਾਲ ਵੀ ਗ੍ਰਿਪ ਘਟਦਾ ਟਰੈਕਟਰ ਦਾ, ਬਹੁਤ ਵਧੀਆ ਪਿਆ।
ਇੱਕ ਹਾਲ ਬਹੁਤ ਹੈਵੀ ਆ ਨਾ।
ਤੇਲ ਅੱਧੀ ਹੋ ਗਿਆ ਹਰ ਵਾਰੀ। ਅੱਗੇ ਧੂੰਆਂ ਬਹੁਤ ਮਾਰਦੀ ਸੀ ਟਰਬੋ।
ਆਹ ਟਰਬੋ ਨੇ ਮਿੱਤਰੋ ਧੂੰਆਂ ਵੀ ਖਤਮ ਹੋ ਗਿਆ।
ਲੈ ਵੇ ਮਿੱਤਰੋ, ਆ ਜਿਹੜੀ Original ਆ ਇਹ ਟਰਬੋ ਜ਼ਿਆਦਾ ਕਾਮਯਾਬ ਹੋਈ ਆ।
ਧੂੰਆਂ ਵੀ ਖਤਮ ਕਰਤਾ।
ਧੂੰਆਂ ਵੀ ਖਤਮ ਹੋ ਗਿਆ, ਅੱਗੇ ਪਹਿਲਾਂ ਧੂੰਆਂ ਬਹੁਤ ਮਾਰਦਾ ਸੀਗਾ।
ਦੂਜੇ 'ਚ ਚੱਲਦਾ ਮਿੱਤਰੋ।
ਲੋ ਵੀ ਮਿੱਤਰੋ, ਟੈਸਟ ਹੋ ਗਿਆ ਆ। Original ਜਿਹੜੀ ਟਰਬੋ ਆ ਉਹ ਪਾਸ ਆ ਟਰੈਕਟਰ ਦੇ ਉੱਤੇ। ਇਹਨੇ ਅੱਗੇ ਨਾਲੋਂ ਧੂੰਆਂ ਬਹੁਤ ਘਟਾਤਾ ਟਰਬੋ ਨੇ। ਉਹ ਦੂਜੀ ਜਿਹੜੀ ਮੋਡੀਫਿਕੇਸ਼ਨ ਕੀਤੀ ਸੀ ਟਰਬੋ ਦੇ ਵਿੱਚ, ਕਾਰਟ ਦੇ ਵਿੱਚ, ਉਹ ਇਹੋ ਜਿਹਾ ਰਿਸਪੌਂਸ ਨਹੀਂ ਦੇ ਰਹੀ ਸੀਗੀ। ਉੱਤੇ ਧੂੰਆਂ ਨਹੀਂ ਟਰੈਕਟਰ ਦਾ ਜਿੱਦਾਂ ਘਟਦਾ ਸੀਗਾ। ਇਹਦੀ ਖਿਚਾਈ ਵੀ ਜ਼ਿਆਦੀ ਆ, ਪੈਕਅਪ ਵੀ ਜ਼ਿਆਦੀ ਆ ਤੇ ਧੂੰਆਂ ਵੀ ਨਹੀਂ ਆਉਂਦਾ ਹੈਗਾ ਆਹ ਵਾਲੀ ਟਰਬੋ ਦੇ ਨਾਲ। ਇਹ ਬਿਲਕੁਲ ਜੋ ਕੰਪਨੀ ਫਿਟਡ ਆ ਉਹੀ ਟਰਬੋ ਆ, ਕੋਈ ਇਹ ਚ ਕੋਈ ਜੁਗਾੜਬਾਜੀ ਨਹੀਂ ਕੀਤੀ ਗਈ ਇਹ ਟਰਬੋ 'ਚ। ਹਾਂ ਵੇ ਜੱਸੇ, ਤੂੰ ਦੱਸ ਤੈਨੂੰ ਕਿੱਦਾਂ?
ਠੀਕ ਹੈ ਜੀ, ਓਕੇ ਹੈ।
ਓਕੇ, ਮਨ ਖੁਸ਼ ਆ?
ਹੋਰ ਹੋਰ ਵਧਾਈਆਂ ਹੋਈਆਂ ਹੁਣ।
ਲੈ ਵੀ ਮਿੱਤਰੋ, ਬੰਦਾ ਸਾਡਾ ਖੁਸ਼ ਹੋ ਗਿਆ। ਇਹੀ ਆਪਾਂ ਚਾਹੁੰਦੇ ਸੀ ਵੀ ਬੰਦਾ ਸਾਡਾ ਖੁਸ਼ ਹੋ ਜਵੇ।
ਤਸੱਲੀ ਆ ਹੁਣ ਇਹਦੀ ਪੂਰੀ।
ਪੂਰੀ ਤਸੱਲੀ ਆ।
ਸਟੇਲਾ ਬਣ ਗਈ ਅੱਜ ਫੇਰ, ਅੱਜ ਫੇਰ ਸਟੇਲਾ ਬਣ ਗਈ ਆ।
ਹੈਂ, ਬਣ ਗਈ, ਬਣ ਗਈ।
ਮੇਰੀ ਗੱਲ ਸੁਣ, ਪਹਿਲਾਂ ਤੇਰੀ ਪਾਰਟੀ ਕਿੱਥੇ? ਹੈਲੋ ਮਾਮਾ, ਉਹਦੀ ਦੱਸ।
ਆਹੋ, ਇਹਦੇ ਵੱਲ ਵੀ ਪਾਰਟੀ ਆ। ਲਾਓ ਤਾਂ ਲਾਓ ਦੰਦਾਂ ਨੂੰ ਰੇਤੀਆਂ।
ਗਿਆ ਦੇਖ ਕਿੰਨਾ ਚੌੜਾ ਜਿਹਾ ਹੋ ਗਿਆ
ਬਹੁਤ ਪਾਰਟੀਆਂ ਇਹਦੇ ਵੱਲ।
ਇਹਦੇ ਵੱਲ ਤਿੰਨ ਚਾਰ
ਆਪਣੀਆਂ ਪਾਰਟੀਆਂ ਨੂੰ ਤੁਸੀਂ।
ਬਾਕੀ ਚਲੋ ਠੀਕ ਆ ਮਿੱਤਰੋ, ਦੱਸਿਓ ਸਾਰੇ ਜਾਣੇ ਕਮੈਂਟ ਕਰਕੇ ਵੀ ਕਿੱਦਾਂ ਦਾ ਲੱਗਾ ਬਲੌਗ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਤੇ ਜਿਹੜੇ ਮੇਰੇ ਵੀਰ ਨਵੇਂ ਆਏ ਤਾਂ ਚੈਨਲ ਆਪਣਾ ਕਰਿਓ ਸਬਸਕ੍ਰਾਈਬ।